ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਬਚਨ ਕੀਤੇ, ਭਾਈ ਗੁਰੂ ਦੇ ਨਾਲ ਉਹਨਾਂ ਦੀ ਨਹੀਂ ਬਣਦੀ। ਕਿਹੜੇ ਲੋਕ ਨੇ ਉਹ? ਗੁਰੂ ਦੇ ਕੋਲ ਉਹ ਲੋਕ ਨਹੀਂ ਬੈਠਦੇ ਦਿਲੋਂ ਜੁੜ ਕੇ, ਉਹ ਕਿਹੜੇ ਲੋਕ ਨੇ? ਮਹਾਰਾਜ ਗੁਰਬਾਣੀ ਵਿੱਚ ਬਚਨ ਕਰਦੇ ਨੇ, ਸਤਿਗੁਰੂ ਜੀ ਕਿਰਪਾ ਕਰਦੇ, ਕਹਿੰਦੇ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ, ਉਥੈ ਸੱਚ ਵਰਤਦਾ। ਸਾਧ ਸੰਗਤ ਜੀ, ਕੂੜਿਆਰਾ ਚਿੱਤ ਉਦਾਸ। ਮਹਾਰਾਜ ਬਚਨ ਕਰਦੇ, ਕਹਿੰਦੇ ਜਿਨ੍ਹਾਂ ਸਿੱਖਾਂ ਦੇ ਹਿਰਦਿਆਂ ਦੇ ਵਿੱਚ ਕੂੜ ਵਰਤ ਰਿਹਾ ਹੈ, ਭਾਈ ਉਹ ਮੇਰੇ ਮਾਲਕ ਠਾਕੁਰ ਵਾਹਿਗੁਰੂ ਦੇ ਕੋਲ ਆਣ ਕੇ ਨਹੀਂ ਬੈਠ ਸਕਦੇ। ਬੜਾ ਵੱਡਾ ਬਚਨ ਹੈ। ਜਿਨ੍ਹਾਂ ਦੇ ਅੰਦਰ ਕੂੜ ਵਰਤ ਰਿਹਾ ਹੈ ਨਾ, ਝੂਠ ਦੇ ਆਸਰੇ ਨਾਲ ਚੱਲ ਰਹੇ ਹੈ, ਝੂਠ ਦੇ ਨਾਲ ਜੁੜੇ ਹੋਏ ਹੈ, ਉਹ ਕਿਵੇਂ ਸੱਚ ਦੇ ਕੋਲ ਆਣ ਕੇ ਬੈਠ ਜਾਣ, ਕਿਵੇਂ ਸੱਚ ਦੇ ਨਾਲ ਜੁੜ ਜਾਣ? ਉਹ ਕਦੇ ਵੀ ਸੱਚ ਦੇ ਨਾਲ ਜੁੜ ਨਹੀਂ ਸਕਦੇ। ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚ ਦਾ ਸੋਮਾ ਹੈ ਤੇ ਝੂਠ ਕਿਵੇਂ ਸੱਚ ਦੇ ਨਾਲ ਰਲ ਜਾਵੇਗਾ? ਸੱਚ ਦੇ ਵਿੱਚ ਝੂਠ ਕਦੇ ਵੀ ਰਲ ਨਹੀਂ ਸਕਦਾ, ਇਹਦਾ ਰਲੇਵਾਂ ਨਹੀਂ ਹੋ ਸਕਦਾ। ਮੇਰਾ ਗੁਰੂ ਸੱਚ ਦਾ ਸੋਮਾ ਹੈ ਤੇ ਉਹੀ ਗੁਰੂ ਦੇ ਸਿੱਖ ਆਣ ਕੇ ਕੋਲ ਬੈਠਣਗੇ ਜਿਹੜੇ ਸੱਚਿਆਰ ਨੇ, ਜਿਨ੍ਹਾਂ ਦੇ ਅੰਦਰ ਕੂੜ ਨਹੀਂ ਵਰਤ ਰਿਹਾ। ਤੇ ਸਾਧ ਸੰਗਤ ਜੀ, ਜੇ ਕਿਤੇ ਕੂੜੇ ਮਨੁੱਖ ਜਿਹੜੇ ਕਿਤੇ ਉਹਨਾਂ ਨੂੰ ਗੁਰੂ ਦੇ ਕੋਲ ਆਉਣ ਦਾ ਸਮਾਂ ਮਿਲ ਜਾਵੇ, ਕਿਤੇ ਬੈਠਣ ਦਾ ਸਮਾਂ ਮਿਲ ਜਾਵੇ ਨਾ, ਉਹ ਵੱਲ ਫਰੇਬ ਦੇ ਨਾਲ ਹੀ ਗੁਰੂ ਦੇ ਕੋਲ ਬੈਠਣਗੇ, ਬੜੇ ਔਖੇ ਬੈਠਣਗੇ। ਉਹਨਾਂ ਦਾ ਦਿਲ ਅੰਦਰੋਂ ਨਹੀਂ ਕਰੇਗਾ ਕਿ ਅਸੀਂ ਗੁਰੂ ਦੇ ਕੋਲ ਬੈਠੇ ਹਾਂ, ਬੜਾ ਆਨੰਦ ਆ ਰਿਹਾ ਹੈ। ਨਹੀਂ, ਉਹ ਬੜੇ ਵੱਲ ਫਰੇਬ ਦੇ ਨਾਲ ਬੈਠਣਗੇ, ਬਹੁਤ ਔਖੇ ਹੋ ਕੇ ਬੈਠਣਗੇ। ਮਹਾਰਾਜ ਬਚਨ ਕਰਦੇ ਹੋਏ ਵੱਲ ਛਲ ਕਰ ਝੱਤ ਕੱਢ ਦੇ, ਫਿਰ ਜਾਏ ਬਹਿ ਕੂੜਿਆਰਾ ਪਾਸ। ਕਹਿੰਦੇ ਵੱਲ ਫਰੇਬ ਦੇ ਨਾਲ ਕੋਲ ਤਾਂ ਬੈਠ ਜਾਣਗੇ, ਪਰ ਮਹਾਰਾਜ ਬਚਨ ਕਰਦੇ ਫਿਰ ਕਹਿੰਦੇ ਉੱਠ ਕੇ ਜਾਏ ਬਹਿ ਕੂੜਿਆਰਾ ਪਾਸ। ਕਹਿੰਦੇ ਕੂੜਿਆਰਾਂ ਦੇ ਕੋਲ, ਝੂਠਿਆਂ ਦੇ ਕੋਲ, ਉਹਨਾਂ ਦੀ ਸੰਗਤ।